ਪੂਰੀ ਚਾਹੀਆ।
ਆ ਆ ਆ ਮੈਂ।
ਬਾਜੀ ਬਿੱਲੋ।
ਹਾਂ।
ਆ ਭਾਈ ਭੂਤਨੇ ਤਾਂ ਬਾਹਰ ਕੱਢੀ।
ਮੈਂ ਭੂਤਨਾ ਨੂੰ ਬਾਹਰ ਕਿਦੋਂ ਕੱਢਾਂ? ਭੂਤਨਾ ਤਾਂ ਧਮੀ ਦਾ ਟਰੈਕਟਰ ਲੈਣ ਗਿਆ ਹੋਇਆ, ਟਰੈਕਟਰ ਚਲਾਉਣ ਵਾਲਾ ਬੰਦਾ ਕੋਈ ਨਹੀਂ ਆ।
ਬੜੀ ਤੂੰ ਚਲਾਕ ਔਰਤ ਹੈ। ਆ ਗਲੀ ਦੇ ਵਿੱਚ ਸਾਡੇ ਅੱਗੋਂ ਅੱਗੋਂ ਬੈਠਾ ਆ, ਘਰ ਵੜਿਆ ਮਗਰ ਅਸੀਂ ਲੱਗਿਆ ਤੇ ਟਰੈਕਟਰ ਲਵਣ ਕਿਉਂ ਵਗ ਗਿਆ?
ਭਾਈ, ਤੁਸੀਂ ਬੜੇ ਖੋਤੇ ਦਿਮਾਗ ਦੇ ਮਾਲਕ ਬੰਦੇ ਹੀ ਨੇ। ਮੈਂ ਤਾਂ ਮੁਕਾਲੇ ਮੁਕਾਲੇ ਦੀ ਸ਼ਰਤ ਰੱਖ ਲੈਣੀ ਜੇ ਭੂਤਨਾ ਘਰੇ ਵੜਿਆ ਹੋਵੇ ਤਾਂ।
ਤੇ ਰੱਖ ਲੈ, ਕੋਈ ਟੈਨਸ਼ਨ ਨਹੀਂ, ਨਹੀਂ ਮੁਕਾਲਾ ਤੇਰਾ ਹੋਣਾ ਨਹੀਂ।
ਸ਼ੌਕੀ, ਐਵੇਂ ਮੇਰੇ ਨਾਲ ਔਖਾ ਸੌਖਾ ਨਾ ਹੋ। ਮੈਂ ਹੇਕ ਵਾਰੀ ਤੈਨੂੰ ਬੌਕੀਆਂ ਵੀ ਉਹ ਘਰੇ ਕੋਈ ਨਹੀਂ ਆਇਆ, ਮੁੜ ਤੁਸੀਂ ਜ਼ਿੱਦ ਬਣਾ ਕੇ ਖੜੇ ਹੀ ਨੇ।
ਉਹ ਬਾਜੀ, ਜ਼ਿੱਦ ਬਣਾਵਣ ਵਾਲੀ ਕਿਹੜੀ ਗੱਲ ਹੈ? ਸਾਡੇ ਅੱਖੀ ਦੇ ਸਾਹਮਣੇ ਤਾਂ ਘਰ ਵੜਿਆ। ਤੂੰ ਇਹ ਕਰੀ ਉਹਨੂੰ ਸਾਥ ਅਸੀਂ ਉਹਦੇ ਨਾਲ ਗੱਲ ਕਰਨੀ, ਮੁੜ ਭਾਵੇਂ ਬੈਠੇ ਰਵੇ।
ਨਾ, ਏਦਾਂ ਇੱਕ ਸਾਹ ਦੀ ਗੱਲ ਸੁਣ ਲਓ। ਆ ਤੁਹਾਨੂੰ ਮੇਰੀ ਜ਼ਬਾਨ ਦੀ ਸਮਝ ਨਹੀਂ ਆਈ। ਮੈਂ ਕੋ ਤੁਹਾਨੂੰ ਫਾਰਸੀ ਬੋਲੀ ਜਾਨੀ ਆ। ਜੇ ਘਰੇ ਹੋਵੇ ਤੇ ਮੈਂ ਤੁਹਾਡੇ ਮੱਥੇ ਲਾ ਛੱਡਣਾ, ਤੁਸੀਂ ਕੋ ਭੂਤਨੇ ਨੂੰ ਖਾ ਜਾਵਣਾ।
ਓਏ, ਅਸੀਂ ਅੱਖੀ 'ਚ ਮਰਚਾ ਗੱਤੀ ਬਣਿਆ ਜਿਹੜਾ ਸਾਨੂੰ ਦਿਸਦਾ ਕੋਈ ਨਹੀਂ। ਆ ਸਾਡੇ ਅੱਗੋਂ ਅੱਗੋਂ ਘਰ ਵੜਿਆ, ਤੂੰ ਪਿਆ ਨਹੀਂ ਘਰ ਹੈ ਕੋਈ ਨਹੀਂ। ਮੈਂ ਆਪੇ ਉਹਨੂੰ ਅੰਦਰੋਂ ਵੇਖ ਲਈ।
ਲਾ ਤੂੰ ਅੰਦਰ ਵੜ ਤੇ ਮੈਂ ਵੜਨਾ ਤੇਰੇ ਨਾਲ।